ਹਾਂਜੀ, ਅੱਜ ਤੁਹਾਨੂੰ ਆਪਾਂ ਸਾਈਡ ਸਿਲਾਈ ਲਾਉਣ ਬਾਰੇ ਦੱਸਾਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਜਿਹੜਾ ਕਿ ਕੱਪੜੇ ਨੂੰ ਰੱਖ ਲੈਣਾ, ਆਪਣਾ ਇਹ ਨੈਕ ਬਣ ਕੇ ਤਿਆਰ ਹੋ ਗਿਆ ਹੈਗਾ। ਦੇਖੋ, ਇਹਨੂੰ ਨਾ ਜਿਹੜਾ ਫਰੰਟ ਵਾਲਾ ਕੱਪੜਾ ਹੁੰਦਾ, ਇਹਨੂੰ ਆਪਾਂ ਥੋੜਾ ਜਿਹਾ ਨੀਚੇ ਨੂੰ ਰੱਖਣਾ ਹੁੰਦਾ ਹੈਗਾ। ਦੇਖੋ, ਇਸ ਤਰ੍ਹਾਂ ਇੱਕ ਤਾਂ ਆਪਣੀ ਇੱਥੇ ਕਾਟ ਪਈ ਹੁੰਦੀ ਹੈ ਤੇ ਦੂਸਰਾ ਜਿਹੜਾ ਆਪਣਾ ਮਤਲਬ ਆਹ ਵਾਲਾ ਨੈਕ ਅੱਗੇ ਵਾਲਾ ਪਿੱਛੇ ਨੂੰ ਜਾਂਦਾ ਹੁੰਦਾ ਤੇ ਉਹ ਪ੍ਰੋਬਲਮ ਵੀ ਇਹਦੇ ਨਾਲ ਸੋਲਵ ਹੋ ਜਾਂਦੀ ਹੈ। ਜਦੋਂ ਆਪਾਂ ਇਹਨੂੰ ਥੋੜਾ ਜਿਹਾ ਇਸ ਤਰ੍ਹਾਂ ਹਟਾ ਕੇ ਰੱਖਾਂਗੇ, ਇਹ ਆਪਦੇ ਆਪ ਇੱਧਰ ਨੂੰ ਖਿੱਚ ਪੈਣ ਲੱਗ ਜਾਂਦੀ। ਦੇਖੋ, ਇਸ ਤਰ੍ਹਾਂ। ਦੇਖ, ਇਹ ਇੱਧਰ ਨੂੰ ਮਤਲਬ ਅੱਗੇ ਨੂੰ ਆ ਰਿਹਾ ਹੈਗਾ ਇਹ। ਤੇ ਦੂਸਰੀ ਗੱਲ, ਆਪਾਂ ਇਹ ਗੱਲ ਦਾ ਧਿਆਨ ਰੱਖਣਾ, ਜਦੋਂ ਆਪਾਂ ਸਿਲਾਈ ਲਾਉਣੀ ਹੈ, ਬਿਲਕੁਲ ਆਪਾਂ ਇਸ ਤਰ੍ਹਾਂ ਟੇਢੀ ਨਹੀਂ ਲਾਉਣੀ ਹੈਗੀ। ਸਭ ਤੋਂ ਪਹਿਲਾਂ ਆਪਾਂ ਇੱਥੇ ਜਦੋਂ ਸਿਲਾਈ ਲਾਵਾਂਗੇ, 1.5 ਇੰਚ ਤੱਕ ਆਪਾਂ ਜਿਹੜੀ ਕਿ ਇਹ ਸਿਲਾਈ ਹੈ, ਇਹ ਆਪਾਂ ਸਿੱਧੀ ਲਾਵਾਂਗੇ। ਦੇਖੋ, ਇਸ ਤਰ੍ਹਾਂ ਇੱਥੇ ਸਿੱਧੀ ਲਾ ਕੇ ਫਿਰ ਇਹਦੇ ਵਿੱਚ ਥੋੜੀ ਥੋੜੀ ਆਪਾਂ ਗੁਲਾਈ ਦਿੰਦੇ ਜਾਵਾਂਗੇ। ਦੇਖੋ, ਇਸ ਤਰ੍ਹਾਂ। ਤੇ ਜੇ ਆਪਾਂ ਮਤਲਬ ਇਹਨੂੰ ਆਪਾਂ ਟੇਢੀ ਲਾ ਦਿੰਦੇ ਆਂਗੇ ਗਲਾਈ ਨੂੰ, ਮਤਲਬ ਇਹਨੂੰ ਸਿਲਾਈ ਨੂੰ ਆਪਾਂ ਟੇਢੀ ਲਾ ਦਿੰਦੇ ਆਂਗੇ, ਉਹਦੇ ਨਾਲ ਨਾ ਇਹਦੇ ਵਿੱਚ ਫਿਰ ਝੋਲ ਪੈਣ ਲੱਗ ਜਾਂਦਾ ਹੈਗਾ। ਇਸ ਲਈ ਆਪਾਂ ਜਦੋਂ ਕਿ ਆਪਾਂ ਨਿਸ਼ਾਨੀਆਂ ਲਾਉਂਦੇ ਹਾਂ, ਉਦੋਂ ਤਾਂ ਆਪਾਂ ਐਂਚੀ ਟੇਪ ਨਾਲ ਬਿਲਕੁਲ ਆਪਾਂ ਟੇਢੀ ਹੀ ਆਪਾਂ ਜਿਹੜੀ ਕਿ ਨਿਸ਼ਾਨੀ ਲਾਉਣੀ ਹੈਗੇ। ਤੇ ਇੱਥੋਂ ਐਂਚੀ ਟੇਪ ਧਰ ਕੇ ਆਪਾਂ ਇੱਥੇ ਮਿਲਾ ਦਿੰਦੇ ਹਾਂ ਤੇ ਇੱਥੋਂ ਆਪਾਂ ਹਿੱਪ ਨਾਲ ਮਿਲਾ ਦਿੰਦੇ ਹੁੰਦੇ ਹਾਂ। ਤੇ ਇਸ ਲਈ ਜਦੋਂ ਆਪਾਂ ਸਿਲਾਈ ਲਾਉਣੀ ਆ, ਉਦੋਂ ਹਮੇਸ਼ਾ ਇੱਥੇ 1.5 ਇੰਚ ਜਾਂ 2 ਇੰਚ ਤੱਕ ਜਿਹੜੀ ਕਿ ਆਪਾਂ ਸਿੱਧੀ ਸਿਲਾਈ ਲਾਉਣੀ ਹੈਗੀ। ਕਈ ਵਾਰ ਜਦੋਂ ਕੋਈ ਮਤਲਬ ਹੈਵੀ ਹੁੰਦਾਗਾ, ਉਹਦੇ ਲਈ ਆਪਾਂ 2 ਇੰਚ ਤੇ ਬਿਲਕੁਲ ਆਪਾਂ ਇਸ ਤਰ੍ਹਾਂ ਸਿੱਧੀ ਸਿਲਾਈ ਲਾਉਣੀ ਹੈਗੀ ਤੇ ਫਿਰ ਉਸ ਤੋਂ ਬਾਅਦ ਹੀ ਆਪਾਂ ਥੋੜੀ ਥੋੜੀ ਇਸ ਤਰ੍ਹਾਂ ਗਲਾਈ ਦੇਣੀ ਹੈਗੀ। ਜੇ ਮਤਲਬ ਜੇ ਪਤਲਾ ਹੈਗਾ ਤਾਂ ਉਹਦੇ ਲਈ ਆਪਾਂ ਇੱਥੇ 1.5 ਇੰਚ ਹੀ ਆਪਾਂ ਨੂੰ ਕਾਫੀ ਹੈਗਾ। ਤਾਂ ਆਪਾਂ 1.5 ਇੰਚ ਤੱਕ ਜਿਹੜੀ ਕਿ ਸਿਲਾਈ ਹੈਗੀ ਆਪਾਂ ਸਿੱਧੀ ਲਗਾ ਕੇ ਫਿਰ ਉਸ ਤੋਂ ਬਾਅਦ ਹੀ ਹਲਕੀ ਹਲਕੀ ਜਿਹੜੀ ਆਪਾਂ ਗਲਾਈ ਦੇਵਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਰੱਖ ਲੈਣਾਗਾ ਇਹਨੂੰ ਕੱਪੜੇ ਨੂੰ। ਸਟਾਰਟਿੰਗ ਤੋਂ ਜਿਹੜੀ ਆਪਾਂ ਸਿਲਾਈ ਲਾਉਣੀ ਹੈਗੀ, ਉਹ ਆਪਾਂ ਡਬਲ ਕਰ ਲੈਣੀ ਹੈਗੀ ਤੇ ਆਪਾਂ 1.5 ਇੰਚ ਤੱਕ ਇਹਨੂੰ ਸਿਲਾਈ ਨੂੰ ਆਪਾਂ ਸਿੱਧੀ ਰੱਖਾਂਗੇ। ਉਸ ਤੋਂ ਬਾਅਦ ਉਹ ਹਲਕੀ ਹਲਕੀ ਗਲਾਈ ਦੇਵਾਂਗੇ। ਇੱਥੇ ਆਪਾਂ ਰੁਕ ਜਾਣਾ, ਜਿੱਥੇ ਆਪਣੀ ਮਤਲਬ ਫਿਟਿੰਗ ਦੀ ਜਿਹੜੀ ਨਿਸ਼ਾਨੀ ਲਾਈ ਹੁੰਦੀ ਹੈ। ਇਸ ਤੋਂ ਰੁਕਣ ਤੋਂ ਬਾਅਦ ਇਹਨੂੰ ਆਪਾਂ ਥੋੜਾ ਜਿਹਾ ਇਸ ਤਰ੍ਹਾਂ ਮਤਲਬ ਇਹਨੂੰ ਪੈਰਾਂ ਨੂੰ ਚੱਕ ਲੈਣਾਗਾ ਤੇ ਇਸ ਤਰ੍ਹਾਂ ਕੱਪੜੇ ਨੂੰ ਘੁਮਾਉਣਾਗਾ। ਇਹਦੇ ਨਾਲ ਨਾ ਜੇ ਆਪਾਂ ਮਤਲਬ ਇਸ ਤਰ੍ਹਾਂ ਹੀ ਸਿਲਾਈ ਦੇ ਨਾਲ ਹੀ, ਮਤਲਬ ਮਸ਼ੀਨ ਦੇ ਨਾਲ ਹੀ ਇਸ ਤਰ੍ਹਾਂ ਆਪਾਂ ਗਲਾਈ ਦੇ ਦਿੰਦੇ ਹਾਂ, ਉਹਦੇ ਨਾਲ ਫਿਟਿੰਗ ਨਹੀਂ ਵਧੀਆ ਹੁੰਦੀ। ਇਸ ਲਈ ਥੋੜਾ ਜਿਹਾ ਆਪਾਂ ਪੈਰਾਂ ਨੂੰ ਚੱਕ ਕੇ ਇਸ ਤਰ੍ਹਾਂ ਕੱਪੜੇ ਨੂੰ ਮਤਲਬ ਐਂ ਘੁਮਾ ਕੇ ਫੇਰ ਸਿਲਾਈ ਲਾਉਣੀ ਆ।
ਇਹਦੇ ਨਾਲ ਜਿਹੜੀ ਕਿ ਫਿਟਿੰਗ ਦੀ ਸਿਲਾਈ ਹੈਗੀ, ਮਤਲਬ ਇੱਥੇ ਕਮਰ ਕੋਲੋਂ ਇਹਦੇ ਬਹੁਤ ਵਧੀਆ ਆਉਂਦੀ ਹੈਗੀ। ਤੇ ਇੱਕ ਗੱਲ ਦਾ ਆਪਾਂ ਹੋਰ ਧਿਆਨ ਰੱਖਣਾ ਕਿ ਵੀ ਜਦੋਂ ਜ਼ਿਆਦਾ ਮਤਲਬ ਹੈਵੀ ਹੁੰਦਾ ਗਾ, ਤਾਂ ਉਹਦੇ ਲਈ ਆਪਾਂ ਜਿਹੜੀ ਆਹ ਵਾਲੀ ਸਿਲਾਈ ਹੈਗੀ, ਇੱਥੋਂ ਆਪਾਂ ਗੁਲਾਈ ਦੇਣੀ ਹੁੰਦੀ ਆ, ਕਿਉਂਕਿ ਆਹ ਚੀਜ਼ ਤੋਂ ਮਤਲਬ ਬੰਦਾ ਜਿਹੜਾ ਕਿ ਹੈਵੀ ਹੈਗਾ, ਇੱਥੋਂ ਆਪਾਂ ਗੁਲਾਈ ਦੇ ਦੇਣੀ ਹੈਗੀ, ਤਾਂ ਜੋ ਕਿ ਜਿਹੜੀ ਆਪਣੀ ਹਿੱਪ ਕੋਲੋਂ ਉਹ ਮਤਲਬ ਕਮੀਜ਼ ਫਸੇ ਨਾ। ਜੇ ਮਤਲਬ ਮੀਡੀਅਮ ਆ ਤੇ ਪਤਲਾ ਗਾ, ਤਾਂ ਉਹਦੇ ਲਈ ਆਪਾਂ ਬਿਲਕੁਲ ਇਹ ਸਿਲਾਈ ਇਸ ਤਰ੍ਹਾਂ ਆਪਾਂ ਸਿੱਧੀ ਲਾਵਾਂਗੇ, ਜਿਵੇਂ ਆਪਣੀ ਇਹ ਨਿਸ਼ਾਨੀ ਲਾਈ ਵੀ ਆ। ਜੇ ਹੈਵੀ ਹੋਵੇ ਤਾਂ ਉਹਦੇ ਲਈ ਆਪਾਂ ਇਸ ਤਰ੍ਹਾਂ ਗੁਲਾਈ ਦੇ ਵਿੱਚ ਹੀ ਲਾਵਾਂਗੇ ਇੱਥੋਂ, ਹਾਂ, ਤਾਂ ਜੋ ਕਿ ਜਿਹੜੀ ਉਹ ਹਿੱਪ ਹੈਗੀ, ਉਹ ਹਿੱਪ ਕੋਲੋਂ ਜਿਹੜਾ ਕਿ ਕਮੀਜ਼ ਆ ਉਹ ਫਸੇ ਨਾ। ਇਸ ਲਈ ਹੁਣ ਆਪਾਂ ਇਹ ਜਿਹੜੀ ਨਿਸ਼ਾਨੀ ਆਪਣੀ ਆਹ ਵਾਲੀ ਨਿਸ਼ਾਨੀ ਲਾਈ ਆ, ਤਾਂ ਆਪਾਂ ਇੱਥੇ ਹੀ ਇਸ ਤਰ੍ਹਾਂ ਸਿਲਾਈ ਲਾਵਾਂਗੇ। ਨੀਚੇ ਆ ਕੇ ਜੀ ਵੀ ਆਪਾਂ ਡਬਲ ਕਰ ਦੇਵਾਂਗੇ। ਇਸੇ ਤਰ੍ਹਾਂ ਜੀ ਆਪਾਂ ਦੂਸਰੀ ਸਾਈਡ ਤੇ ਜਿਹੜੀ ਕਿ ਆਪਾਂ ਸਿਲਾਈ ਲਾਵਾਂਗੇ। ਹਾਂਜੀ, ਦੇਖੋ ਇਹ ਆਪਣੀ ਹੁਣ ਫਿਟਿੰਗ ਵਾਲੀ ਜਿਹੜੀ ਸਿਲਾਈ ਲੱਗ ਗਈ ਹੈਗੀ। ਜਾਂ ਉੱਪਰੋਂ ਦੇਖੋ, ਜਦੋਂ ਆਪਾਂ ਨੀਚੇ ਨੂੰ ਕੱਪੜਾ ਕਰਕੇ ਰੱਖਦੇ ਹੈਗੇ, ਇਹਦੇ ਨਾਲ ਆਪਣਾ ਜਿਹੜਾ ਕਿ ਅੱਗੇ ਵਾਲਾ ਨੈਕ ਹੈਗਾ ਉਹ ਨੀਚੇ ਨੂੰ ਰਹਿੰਦਾ ਗਾ। ਤੇ ਦੂਸਰੀ ਚੀਜ਼ ਦੇਖੋ, ਆਹ ਵਾਲੀ ਦੇਖੋ ਇਹਦੀ ਫਿਟਿੰਗ ਦੀ ਸਿਲਾਈ। ਇੱਥੋਂ ਜ਼ਿਆਦਾ ਜੇ ਆਪਾਂ ਇਹਨੂੰ ਮਤਲਬ ਇਸ ਤਰ੍ਹਾਂ ਤਿੱਖੀ ਕਰਕੇ ਲਾਉਂਦੇ ਤਾਂ ਫਿਰ ਇਹ ਇਸ ਤਰ੍ਹਾਂ ਲੱਗ ਜਾਂਦੀ। ਤੇ ਹੁਣ ਇੱਥੋਂ ਦੇਖੋ ਇਹ ਚੀਜ਼ ਦੀ ਗੁਲਾਈ ਆ ਰਹੀ ਹੈਗੀ। ਤੇ ਉਸ ਤੋਂ ਬਾਅਦ ਆਪਣੀ ਇਹ ਜਿਹੜੀ ਫਿਟਿੰਗ ਦੀ ਸਿਲਾਈ ਦੇਖੋ ਕਿੰਨੀ ਵਧੀਆ ਲੱਗੀ ਹੈਗੀ। ਤੇ ਆਹ ਆਪਣੀ ਹਿੱਪ ਤੱਕ ਦੇਖੋ ਜੀ ਇਸ ਤਰ੍ਹਾਂ। ਇਸੇ ਤਰ੍ਹਾਂ ਜੀ ਆਪਣੀ ਇੱਧਰਲੀ ਸਾਈਡ ਆ।
ਬਾਕੀ ਜਦੋਂ ਇਹ 'ਤੇ ਪ੍ਰੈਸ ਹੋ ਗਈ ਤੇ ਵਿੱਚੋਂ ਜਿਹੜਾ ਐਕਸਟਰਾ ਕੱਪੜਾ ਗਾ ਕੱਟ ਹੋ ਗਿਆ ਤੇ ਉਹ 'ਤੇ ਥੋੜ੍ਹਾ ਥੋੜ੍ਹਾ ਕੱਟ ਲਾਤੀ ਤੇ ਉਹਦੇ ਨਾਲ ਇਦੋਂ ਵੀ ਜ਼ਿਆਦਾ ਜਿਹੜੀ ਕਿ ਇਹਦੀ ਸਫਾਈ ਆਊਗੀ ਤੇ ਫਿਟਿੰਗ ਬਹੁਤ ਸੋਹਣੀ ਜਿਹੜਾ ਕਿ ਇਹ ਕਮੀਜ਼ ਆਪਣਾ ਬਣ ਕੇ ਤਿਆਰ ਹੋਊਗਾ। ਇਸ ਤਰ੍ਹਾਂ ਸਿਲਾਈ ਲਾਉਣ ਨਾਲ ਕਦੇ ਵੀ ਕੋਈ ਇੱਥੋਂ ਝੋਲ ਵੀ ਨਹੀਂ ਪੈਂਦਾ ਹੈਗਾ ਤੇ ਬਾਕੀ ਇਹਦੀ ਜਿਹੜੀ ਫਿਟਿੰਗ ਆ ਤੇ ਬਹੁਤ ਵਧੀਆ ਆਉਂਦੀ ਆ। ਹਾਂਜੀ, ਦੇਖੋ ਇਹ ਜਿਹੜਾ ਕਿ ਆਪਣਾ ਸੂਟ ਬਣ ਕੇ ਤਿਆਰ ਹੈਗਾ ਤੇ ਇਹਦੇ ਆਪਾਂ ਲੈਸ ਦਾ ਵੀ ਕੰਮ ਕਰਤਾ ਹੈਗਾ, ਸਿਰਫ ਚਾਕਾ ਚਾਕਾ ਤੇ ਲੈਸ ਲਾਈ ਹੈਗੀ। ਤੇ ਬਾਕੀ ਤੁਸੀਂ ਇਹਦੀ ਫਿਟਿੰਗ ਦੀ ਸਿਲਾਈ ਦੇਖੋ, ਇਹਦੀ ਸ਼ੇਪ ਕਿੰਨੀ ਵਧੀਆ ਆ ਰਹੀ ਹੈਗੀ। ਇੱਥੇ ਹਿੱਪ ਕੋਲੋਂ ਤੇ ਇੱਥੇ ਆ ਕਮਰ ਕੋਲੋਂ ਫਿਟਿੰਗ ਤੇ ਇੱਥੇ ਬ੍ਰੈਸਟ ਕੋਲੋਂ। ਇਸੇ ਤਰ੍ਹਾਂ ਜੀ ਇੱਧਰਲੀ ਸਾਈਡ। ਤੁਹਾਨੂੰ ਮੇਰੀ ਵੀਡੀਓ ਕਿਹੋ ਜਿਹੀ ਲੱਗੀ ਤਾਂ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।